ਇੱਕ ਸੁੰਦਰ ਪ੍ਰੇਮ ਕਹਾਣੀ ਤੋਂ ਬਾਅਦ ਉਹਨਾਂ ਨੇ ਵਿਆਹ ਕਰਵਾ ਲਿਆ ਅਤੇ 2 ਹਫ਼ਤਿਆਂ ਬਾਅਦ ਪਤੀ ਕੰਮ ਕਰਨ ਲਈ ਉੱਠਿਆ ਅਤੇ ਆਪਣਾ ਚਿਹਰਾ ਧੋਣ ਲਈ ਬਾਥਰੂਮ ਗਿਆ। ਉਸ ਨੇ ਸ਼ੀਸ਼ੇ ਵਿੱਚ ਵੇਖਿਆ ਕਿ ਵੱਖ-ਵੱਖ ਰੰਗਾਂ ਨਾਲ ਉਸ ਦੇ ਚਿਹਰੇ ਦੇ ਉੱਪਰ ਕੁਝ ਆਕਾਰ ਸਨ। ਉਸ ਦੀ ਸਿੱਧੀ ਪਤਨੀ ਬਚਪਨ ਤੇ ਨਿਰਦੋਸ਼ ਦਿਲ ਨਾਲ ਉਸਨੇ ਸੁੱਤੇ ਹੋਏ ਸਮੇਂ ਉਸ ਦੇ ਚਿਹਰੇ 'ਤੇ ਕੁਝ ਲਿਖਿਆ ਅਤੇ ਸੋਚਿਆ ਕਿ ਉਸ ਦਾ ਪਤੀ ਇਹ ਵੇਖ ਕੇ ਬਹੁਤ ਹੀ ਖੁਸ਼ ਹੋਵੇਗਾ ਅਤੇ ਉਹ ਉਸ ਨੂੰ ਬਹੁਤ ਹੀ ਪਿਆਰ ਨਾਲ ਬਾਹਰ ਲੈ ਕੇ ਜਾਵੇਗਾ। ਉਹ ਸਵੇਰੇ ਉੱਠ ਕੇ ਹੱਸਣਗੇ, ਉਸ ਦੇ ਮਗਰ ਉਹ ਦੌੜ ਲਗਾਵੇਗਾ। ਉਹ ਮਾਸੂਮ ਪਤਨੀ ਨੇ ਬੀਤੀ ਰਾਤ ਅਜਿਹਾ ਸੁਪਨਾ ਸਜਾਇਆ ਸੀ। ਪਰ ਉਸ ਦੇ ਪਤੀ ਨੂੰ ਗੁੱਸੇ ਵਿੱਚ ਆਪਣਾ ਮੂੰਹ ਧੋਤਾ ਅਤੇ ਫਿਰ ਰਸੋਈ ਵਿੱਚ ਕੌਫੀ ਪੀਣ ਲਈ ਚਲਾ ਗਿਆ, ਜਿਸ ਨੂੰ ਉਹ ਹਰ ਸਵੇਰ ਨੂੰ ਪੀਂਦਾ ਸੀ। ਅੱਜ ਉਸ ਦੀ ਪਤਨੀ ਕੌਫੀ ਬਣਾਉਣੀ ਭੁੱਲ ਗਈ, ਕਿਉਂਕਿ ਉਹ ਥੋੜ੍ਹੀ ਜਿਹੀ ਗੱਲ ਕਰ ਰਹੀ ਸੀ ਤੇ ਉਹ ਆਪਣੇ ਪਤੀ ਤੋਂ ਰੋਮਾਂਸ ਦੀ ਕੁਝ ਉਮੀਦਾਂ ਨੂੰ ਝਾਤ ਮਾਰਦੀ ਹੈ, ਜਿਸ ਨੂੰ ਉਸ ਨੇ ਹਮੇਸ਼ਾ ਫਿਲਮਾਂ ਦੇ ਵਿੱਚ ਵੇਖਿਆ ਅਤੇ ਕਿਤਾਬਾਂ ਦੇ ਵਿੱਚ ਪੜ੍ਹਿਆ। ਪਰ ਜਦੋਂ ਉਸਨੂੰ ਕੌਫੀ ਨਾ ਮਿਲੀ ਤਾਂ ਉਹ ਉਸ ਕੋਲ ਗਿਆ, ਉਹ ਉਸ ਉੱਪਰ ਚੀਕਿਆ ਅਤੇ ਉਸਦੇ ਥੱਪੜ ਮਾਰਦਾ ਰਿਹਾ, ਜਦੋਂ ਤੱਕ ਉਸਨੇ ਉਸਨੂੰ ਜ਼ਮੀਨ ਦੇ ਉੱਪਰ ਨਹੀਂ ਸੁੱਟਿਆ ਅਤੇ ਕਿਹਾ, ਮੈਂ ਤੁਹਾਡੇ ਨਾਲ ਖੇਡਣ ਲਈ ਵਿਆਹ ਨਹੀਂ ਕੀਤਾ। ਮੈਂ ਇੱਕ ਆਦਮੀ ਹਾਂ, ਛੋਟਾ ਬੱਚਾ ਨਹੀਂ। ਮੈਂ ਆਪਣੇ ਪਰਿਵਾਰ ਨੂੰ ਵਧਾਉਣ ਲਈ ਤੁਹਾਡੇ ਨਾਲ ਵਿਆਹ ਕਰਵਾਇਆ ਹੈ ਤਾਂ ਜੋ ਮੈਂ ਸਾਰਿਆਂ ਦੀ ਨਜ਼ਰ ਦੇ ਵਿੱਚ ਇੱਕ ਆਦਮੀ ਬਣ ਸਕਾਂ। ਕੀ ਤੁਸੀਂ ਪਾਗਲ ਹੋ? ਤੁਸੀਂ ਪਿਆਰ ਤੇ ਰੋਮਾਂਸ ਦੀਆਂ ਕਹਾਣੀਆਂ ਨਾਲ ਜਿਉਣਾ ਚਾਹੁੰਦੇ ਹੋ? ਉੱਠੋ, ਜਾਗ ਜਾਓ। ਤੁਸੀਂ ਕਿਸੇ ਫਿਲਮ ਦੀ ਨਾਇਕਾ ਨਹੀਂ ਹੋ। ਉਹ ਕਹਾਣੀਆਂ ਸਭ ਖਤਮ ਹੋ ਜਾਂਦੀਆਂ ਹਨ। ਕਹਾਣੀਆਂ ਘਰ ਨਹੀਂ ਬਣਾ ਸਕਦੀਆਂ, ਨਾ ਹੀ ਭੋਜਨ ਤਿਆਰ ਕੀਤਾ ਜਾਏਗਾ। ਇਹ ਕਹਾਣੀਆਂ ਤੁਹਾਡੇ ਬੱਚਿਆਂ ਦੀ ਪਾਲਣਾ ਨਹੀਂ ਕਰਦੀਆਂ। ਵਿਚਾਰੀ ਮਾਸੂਮ ਪਤਨੀ ਰੋ ਰਹੀ ਸੀ ਅਤੇ ਆਪਣੇ ਹੰਝੂ ਪੂੰਝ ਰਹੀ ਸੀ। ਪਤੀ ਨੇ ਉਸ ਉੱਪਰ ਚੀਕਿਆ ਅਤੇ ਕਿਹਾ, ਅੱਜ ਮੈਂ ਆਪਣੇ ਦੋਸਤਾਂ ਨੂੰ ਦੁਪਹਿਰ ਦੇ ਖਾਣੇ 'ਤੇ ਬੁਲਾਵਾਂਗਾ। ਮੈਂ ਚਾਹੁੰਦਾ ਹਾਂ ਜਦੋਂ ਉਹ ਆ ਜਾਂਦਾ ਤਾਂ ਸਾਰਾ ਖਾਣਾ ਤਿਆਰ ਹੋਵੇ ਅਤੇ ਜੇ ਖਾਣ-ਪੀਣ ਵਿੱਚ ਕੋਈ ਘਾਟ ਰਹੀ ਤਾਂ ਤੁਹਾਨੂੰ ਪਛਤਾਉਣਾ ਪਵੇਗਾ।
ਉਸ ਵਕਤ ਉਹ ਆਪਣੇ ਆਪ ਨੂੰ ਇੱਕ ਆਦਮੀ ਵਜੋਂ ਵੇਖ ਰਿਹਾ ਸੀ ਜਿਸ ਦੀ ਪਤਨੀ ਆਪਣੀਆਂ ਇੱਛਾਵਾਂ 'ਤੇ ਚੱਲ ਰਹੀ ਸੀ। ਉਸ ਨੇ ਆਪਣੀ ਪਤਨੀ ਨੂੰ ਜ਼ਖ਼ਮੀ ਦਿਲ ਨਾਲ ਛੱਡ ਦਿੱਤਾ ਅਤੇ ਬਾਹਰ ਚਲਿਆ ਗਿਆ। ਉਹ ਬਹੁਤ ਉੱਚੀ ਰੋ ਰਹੀ ਸੀ ਕਿ ਉਹ ਸਹੀ ਤਰ੍ਹਾਂ ਦੇ ਨਾਲ ਸਾਹ ਵੀ ਨਹੀਂ ਲੈ ਸਕੀ। ਉਸ ਨੇ ਤੇਜ਼ੀ ਨਾਲ ਆਪਣੀਆਂ ਅੱਖਾਂ ਸਾਫ਼ ਕੀਤੀਆਂ ਤੇ ਦੁਪਹਿਰ ਦਾ ਖਾਣਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਹੰਝੂ ਉਸ ਦੀਆਂ ਅੱਖਾਂ ਤੋਂ ਵਗ ਰਹੇ ਸਨ। ਪਤੀ ਉਸ ਦਿਨ ਕੰਮ 'ਤੇ ਨਹੀਂ ਗਿਆ ਸੀ, ਆਪਣੇ ਦੋਸਤ ਦੇ ਘਰ ਗਿਆ। ਉਹ ਸੋਚ ਰਿਹਾ ਸੀ ਕਿ ਜੋ ਉਸਨੇ ਕੀਤਾ ਉਹ ਸਹੀ ਹੈ ਜਾਂ ਗਲਤ। ਉਹ ਆਪਣੇ ਦੋਸਤ ਕੋਲ ਗਿਆ ਅਤੇ ਸਭ ਕੁਝ ਦੱਸਣਾ ਸ਼ੁਰੂ ਕਰ ਦਿੱਤਾ। ਅੱਜ ਮੈਂ ਆਪਣੀ ਪਤਨੀ ਨਾਲ ਬਹੁਤ ਲੜਾਈ ਝਗੜਾ ਕੀਤਾ ਅਤੇ ਉਸਨੂੰ ਬਹੁਤ ਮਾਰਿਆ। ਪਰ ਖੁਸ਼ਕਿਸਮਤੀ ਨਾਲ ਉਸ ਦਾ ਦੋਸਤ ਉਸ ਵਰਗਾ ਨਹੀਂ ਸੀ। ਉਸ ਨੇ ਉਸਨੂੰ ਆਪਣੀ ਗੱਲ ਨੂੰ ਪੂਰਾ ਨਾ ਕਰਨ ਦਿੱਤਾ ਅਤੇ ਉਸਨੂੰ ਮੱਧ ਵਿੱਚ ਹੀ ਰੋਕ ਦਿੱਤਾ। ਇਹ ਸਭ ਤੁਹਾਡੇ ਅੰਦਰ ਕਿਸ ਕਿਸਮ ਦਾ ਜ਼ੁਲਮ ਹੈ? ਇਸ ਤਰ੍ਹਾਂ ਤੁਸੀਂ ਆਪਣੀ ਪਤਨੀ ਨਾਲ ਪੇਸ਼ ਆਓਗੇ? ਕੀ ਤੁਸੀਂ ਚੰਗੇ ਪਤੀ ਹੋ? ਕੀ ਤੁਸੀਂ ਰੱਬ ਦੇ ਦੂਤ ਨੂੰ ਨਹੀਂ ਸੁਣਿਆ? ਔਰਤਾਂ ਪ੍ਰਤੀ ਦਿਆਲੂ ਬਣੋ, ਦੋਸਤ ਨੇ ਕਿਹਾ। ਔਰਤਾਂ ਕੱਚ ਦੀ ਬੋਤਲ ਵਾਂਗ ਹਨ। ਤੁਹਾਨੂੰ ਉਸ ਨਾਲ ਦਿਆਲੂ ਹੋਣਾ ਪਏਗਾ। ਹੇ ਦੋਸਤ, ਕੁਝ ਸਮਾਂ ਪਹਿਲਾਂ ਤੁਸੀਂ ਆਪਣੀ ਪਤਨੀ ਤੋਂ ਖਾਣਾ ਬਣਾਉਣ ਅਤੇ ਬੱਚਿਆਂ ਦੀ ਪਰਵਰਿਸ਼ ਬਾਰੇ, ਖਾਣਾ ਬਣਾਉਣ ਬਾਰੇ ਦੱਸਿਆ। ਉਹ ਸਾਰੇ ਅਸਲ ਵਿੱਚ ਉਸ ਦਾ ਸਧਾਰਨ ਕੰਮ ਹੁੰਦੇ ਹਨ ਜੋ ਉਹ ਹਰ ਰੋਜ਼ ਹੀ ਕਰਦੀ ਹੈ। ਉਹ ਸਾਰਾ ਕੰਮ ਕਰੇਗੀ ਜੋ ਤੁਸੀਂ ਦੱਸੇ ਬਿਨਾਂ ਹੀ ਉਸ ਤੋਂ ਚਾਹੁੰਦੇ ਹੋ। ਉਹ ਤੁਹਾਡੀ ਨੌਕਰਾਣੀ ਨਹੀਂ ਤੇ ਨਾ ਹੀ ਤੁਹਾਡੇ ਘਰ ਦੀ ਦਾਸੀ ਹੈ। ਤੁਸੀਂ ਉਸ ਨਾਲ ਵਿਆਹ ਕੀਤਾ ਹੈ। ਇਹ ਨਹੀਂ ਵੀ ਜਦੋਂ ਤੁਹਾਨੂੰ ਲੋੜ ਪਵੇ ਤਾਂ ਉਸਨੂੰ ਵਰਤੋ, ਨਹੀਂ ਤਾਂ ਉਸਨੂੰ ਕੂੜੇ ਕਰਕਟ ਵਾਂਗ ਸੁੱਟ ਦੇਵੋ। ਮੇਰੇ ਦੋਸਤ, ਉਹ ਤੁਹਾਡੀ ਪਤਨੀ ਹੈ, ਤੁਹਾਡੀ ਜ਼ਿੰਦਗੀ ਹੈ, ਤੁਹਾਡੇ ਕੋਲ ਸਭ ਕੁਝ ਹੈ। ਉਸਨੂੰ ਪਰੇਸ਼ਾਨ ਨਾ ਕਰੋ। ਪਰਮੇਸ਼ਰ ਤੋਂ ਮਾਫ਼ੀ ਮੰਗੋ। ਆਪਣੀ ਪਤਨੀ ਦੇ ਕੋਲ ਵਾਪਸ ਆਓ। ਉਸ ਦਾ ਆਦਰ ਕਰੋ ਤੇ ਉਸਨੂੰ ਕਦੇ ਵੀ ਦੁਖੀ ਨਾ ਕਰੋ। ਪਤੀ ਨਾਖੁਸ਼ ਸੀ, ਅਫ਼ਸੋਸ ਸੀ ਅਤੇ ਆਪਣੇ ਅੰਦਰ ਕੁਝ ਕਮਜ਼ੋਰੀ ਮਹਿਸੂਸ ਹੋਈ। ਉਹ ਚੀਕ ਰਿਹਾ ਸੀ ਅਤੇ ਆਪਣੇ ਕੰਮਾਂ ਉੱਤੇ ਸ਼ਰਮਿੰਦਾ ਵੀ ਹੋ ਗਿਆ ਸੀ। ਫਿਰ ਉਸਨੇ ਸੋਚਿਆ ਕਿ ਮੈਂ ਆਪਣੀ ਪਤਨੀ ਨੂੰ ਕਹਿੰਦਾ ਹਾਂ ਕਿ ਉਹ ਦੁਪਹਿਰ ਨੂੰ ਦੁਪਹਿਰ ਦਾ ਖਾਣਾ ਨਾ ਤਿਆਰ ਕਰੇ, ਕਿਉਂਕਿ ਉਹ ਆਪਣੇ ਦੋਸਤਾਂ ਨੂੰ ਖਾਣੇ 'ਤੇ ਨਹੀਂ ਬੁਲਾ ਰਿਹਾ।
ਉਹ ਘਰ ਆ ਰਿਹਾ ਹੈ। ਉਹ ਉਸ ਨਾਲ ਬੈਠ ਕੇ ਹੀ ਖਾਣਾ ਖਾਵੇਗਾ। ਫ਼ੋਨ ਦੀ ਘੰਟੀ ਵੱਜੀ, ਪਰ ਉਸ ਦੀ ਪਤਨੀ ਨੇ ਫ਼ੋਨ ਨਾ ਚੱਕਿਆ। ਪਤੀ ਨੇ ਫੇਰ ਵਾਪਸ ਫ਼ੋਨ ਲਾਇਆ, ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਉਸ ਨੇ ਸੋਚਿਆ ਕਿ ਉਹ ਬਿਜ਼ੀ ਹੋਵੇਗੀ, ਇਸ ਲਈ ਉਹ ਫ਼ੋਨ ਨਹੀਂ ਚੁੱਕ ਰਹੀ। ਉਹ ਘਰ ਪਰਤਿਆ, ਘੰਟੀ ਵਜਾਈ, ਪਰ ਅੰਦਰੋਂ ਕੋਈ ਜਵਾਬ ਨਾ ਆਇਆ। ਉਸ ਨੇ ਆਪਣੀ ਜੇਬ ਦੇ ਵਿੱਚ ਚਾਬੀ ਲੱਭੀ, ਪਰ ਸਵੇਰੇ ਉਹ ਗੁੱਸੇ ਦੇ ਵਿੱਚ ਚਾਬੀ ਲੈਣਾ ਹੀ ਭੁੱਲ ਗਿਆ ਸੀ। ਉਸ ਨੇ ਆਪਣੇ ਆਪ ਨੂੰ ਪ੍ਰਸ਼ਨ ਕੀਤਾ, ਉਹ ਕੀ ਕਰ ਰਹੀ ਹੋਵੇਗੀ? ਉਸ ਨੇ ਫੇਰ ਘਰ ਦੀ ਬੈਲ ਵਜਾਈ, ਪਰ ਕਿਸੇ ਦਾ ਜਵਾਬ ਨਾ ਆਇਆ ਅਤੇ ਅਚਾਨਕ ਉਸ ਦਾ ਫ਼ੋਨ ਵੱਜਣਾ ਸ਼ੁਰੂ ਹੋਇਆ। ਕਾਲ ਕਰਨ ਵਾਲਾ ਉਸ ਦਾ ਸਾਲਾ ਸੀ। ਭੈਣ ਨੇ ਮੈਨੂੰ ਬੁਲਾਇਆ ਅਤੇ ਕਿਹਾ, ਭਰਾ ਨੇ ਦੱਸਿਆ, ਭਰਾ, ਮੈਂ ਸਹੀ ਨਹੀਂ ਹਾਂ, ਮੇਰੀ ਸਿਹਤ ਬਹੁਤ ਮਾੜੀ ਹੋ ਰਹੀ ਹੈ, ਮੈਨੂੰ ਹਸਪਤਾਲ ਲੈ ਜਾ। ਉਸਨੇ ਮੈਨੂੰ ਫ਼ੋਨ ਕੀਤਾ ਤੇ ਕਿਹਾ, ਵੀਰ ਜਲਦੀ ਆਓ, ਜਲਦੀ ਆਓ। ਇਹ ਸੁਣਦਿਆਂ ਹੀ ਉਸ ਦੇ ਪਤੀ ਦਾ ਦਿਲ ਵਿੱਚ ਵਿਚਾਰ ਆਇਆ ਕਿ ਉਸ ਨਾਲ ਕੁਝ ਬੁਰਾ ਵਾਪਰਿਆ ਹੈ। ਉਸ ਨੇ ਇੱਕ ਟੈਕਸੀ ਲਈ ਅਤੇ ਹਸਪਤਾਲ ਚਲਾ ਗਿਆ। ਉੱਥੇ ਉਸ ਨੇ ਆਪਣਾ ਪੂਰਾ ਪਰਿਵਾਰ ਪਾਇਆ। ਉਸ ਦੇ ਚਿਹਰੇ 'ਤੇ ਉਦਾਸੀ ਸੀ। ਉਸ ਨੇ ਸੋਚਿਆ ਕਿ ਉਹ ਉਸ ਨਾਲ ਨਾਰਾਜ਼ ਹੋਵੇਗਾ, ਕਿਉਂਕਿ ਉਸ ਦੀ ਪਤਨੀ ਨੇ ਉਹਨਾਂ ਨੂੰ ਜ਼ਰੂਰ ਹੀ ਸ਼ਿਕਾਇਤ ਕੀਤੀ ਹੋਵੇਗੀ। ਪਰ ਕੁਝ ਸਮੇਂ ਬਾਅਦ ਉਸ ਨੂੰ ਲੱਗਦਾ ਸੀ ਕਿ ਉਸ ਦੀ ਪਤਨੀ ਨੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਸੀ। ਉਸ ਨੇ ਉਹਨਾਂ ਨਾਲ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੱਤਾ। ਕਈ ਘੰਟਿਆਂ ਬਾਅਦ ਡਾਕਟਰ ਉਸ ਕੋਲ ਆਇਆ ਅਤੇ ਆਪਣਾ ਸਿਰ ਝੁਕਾਇਆ ਅਤੇ ਉਸ ਨੂੰ ਕਿਹਾ, ਮੈਨੂੰ ਅਫ਼ਸੋਸ ਹੈ, ਅਸੀਂ ਸਖ਼ਤ ਕੋਸ਼ਿਸ਼ ਕੀਤੀ, ਪਰ ਅਸੀਂ ਉਸ ਨੂੰ ਬਚਾ ਨਹੀਂ ਸਕੇ। ਸਾਨੂੰ ਬਹੁਤ ਹੀ ਅਫ਼ਸੋਸ ਹੈ, ਉਹ ਮਰ ਗਈ ਹੈ। ਸ਼ਾਮ ਨੂੰ ਪਤੀ ਆਪਣੀ ਪਤਨੀ ਦੇ ਭਰਾ ਤੋਂ ਇੱਕ ਚਾਬੀ ਲੈ ਘਰ ਆਇਆ, ਲੌਕ ਖੋਲ੍ਹਿਆ ਤੇ ਘਰ ਦੇ ਅੰਦਰ ਚਲਿਆ ਗਿਆ। ਉਸ ਨੇ ਦੇਖਿਆ ਕਿ ਟੇਬਲ ਕੱਪੜੇ ਦੇ ਨਾਲ ਢਕਿਆ ਪਿਆ ਸੀ। ਉਸ ਨੇ ਕੱਪੜੇ ਨੂੰ ਮੇਜ਼ ਤੋਂ ਹਟਾ ਦਿੱਤਾ। ਉੱਥੇ ਟੇਬਲ ਦੇ ਉੱਪਰ ਬਹੁਤ ਹੀ ਸਵਾਦ ਤੇ ਸੁੰਦਰ ਪਕਵਾਨ ਸਨ। ਉਸ ਨੇ ਵੇਖਿਆ ਕਿ ਇੱਕ ਫਰਿੱਜ ਉੱਪਰ ਦਰਵਾਜ਼ੇ ਦੇ ਨਾਲ ਇੱਕ ਪੇਪਰ ਵੀ ਲਟਕਦਾ ਦੇਖਿਆ। ਉਸ ਨੇ ਇਸ ਨੂੰ ਖੋਲ੍ਹਿਆ ਅਤੇ ਇਸ ਵਿੱਚ ਲਿਖਿਆ ਗਿਆ ਸੀ, ਮੇਰੇ ਪਿਆਰੇ ਪਤੀ, ਅੱਜ ਸਵੇਰੇ ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਹੈ।
ਤੁਸੀਂ ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਨੂੰ ਬਹੁਤ ਹੀ ਪਿਆਰ ਕਰਦੀ ਹਾਂ। ਮੈਂ ਚਾਹੁੰਦੀ ਸੀ ਕਿ ਤੁਸੀਂ ਮੈਨੂੰ ਜੱਫੀ ਪਾ ਲਵੋ ਅਤੇ ਮੈਨੂੰ ਦੱਸੋ ਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਤੁਸੀਂ ਮੇਰੀ ਜ਼ਿੰਦਗੀ ਹੋ, ਪਰ ਮੈਂ ਤੁਹਾਨੂੰ ਸਮਝ ਨਹੀਂ ਸਕੀ ਕਿ ਤੁਸੀਂ ਮੇਰੇ ਤੋਂ ਬਹੁਤ ਨਾਰਾਜ਼ ਹੋਵੋਗੇ। ਮੈਂ ਤੁਹਾਨੂੰ ਵਾਅਦਾ ਕਰਦੀ ਹਾਂ, ਮੈਂ ਹੁਣ ਕਦੇ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰਾਂਗੀ। ਮੈਨੂੰ ਉਮੀਦ ਹੈ ਕਿ ਤੁਹਾਡੇ ਦੋਸਤਾਂ ਨੂੰ ਖਾਣਾ ਬਹੁਤ ਪਸੰਦ ਆਇਆ ਹੋਵੇਗਾ। ਧੰਨਵਾਦ ਜੀ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।